ਚੰਗੀ ਮੁਸੀਬਤ ਪਾ ਲਈ ਆਪਣੇ ਗਲ ਆਪੇ ਹੀ ਹੈਂ। ਅੰਤਰਾ ਚੰਗਾ ਭਲਾ ਸਾਰਾ ਘਰ ਦਾ ਕੰਮ ਕਰਦੀ ਸੀਗੀ ਤੇ ਪਵਾੜਾ ਖਾਨਾ ਆਪੇ ਹੀ ਪਾ ਲਿਆ। ਹੁਣ ਪਵਾੜਾ ਖਾਨਾ ਮੈਨੂੰ ਕੱਪੜੇ ਵੀ ਇਹਦੇ ਧੋਣੇ ਪੈਣ ਡਏ ਆ। ਹੁਣ ਕਰਾਂ ਤੇ ਕਰਾਂ ਕੀ? ਹਾਏ ਹਾਏ, ਹੁਣ ਕੌਣ ਛਡਾਵੇ ਮੈਨੂੰ ਹੈਂ? ਇੱਕ ਤੇ ਨਾ ਪਤਾ ਲੈਣ ਵਾਲਿਆਂ ਨੇ ਮੂੰਹ ਚੁੱਕ ਲਿਆ ਵਾ ਨਾ, ਉਹਨੂੰ ਸੱਟ ਲੱਗ ਗਈ ਆ। ਇਹ ਕਿਹੜੀ ਪ੍ਰਭ ਵਾ ਨਾ, ਇਹਨੂੰ ਤਾਂ ਬੰਦਾ ਚੰਗੀ ਧਨੇਸਰੀ ਦੇਵੇ ਫੜ ਕੇ, ਜਾ ਕੇ ਸਾਰਿਆਂ ਨੂੰ ਬਾਂ ਬਾਂ ਕਰਕੇ ਦੱਸਦਾ ਉਹਦੀ ਨਹੁੰ ਡੇਗੀ ਖੂਹੇ ਦੇ ਵਿੱਚ ਹੈਂ। ਅੰਤਰਾ ਨਾਲੇ ਮੈਂ ਚਾਹਾਂ ਬਣਾਉਣੀ ਆ ਤੇ ਨਾਲੇ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ। ਕੀ ਕਰਾਂ ਮੈਂ, ਕਿਹੜੇ ਖੂਹ 'ਚ ਪੈ ਜਾ? ਆਹ ਤੇ ਨਵਾਂ ਹੀ ਸਿਆਪਾ ਪੈ ਗਿਆ ਵਾ। ਤੇ ਹੁਣ ਕਰਾਂ ਤੇ ਕਰਾਂ ਕੀ? ਹੁਣ ਆ ਬਾਂਹ ਠੀਕ ਹੋਣ ਲੱਗਿਆ ਥੋੜੇ ਦਿਨ ਤੇ ਲੱਗ ਹੀ ਜਾਣੇ ਆ। ਹਾਏ ਰੱਬਾ, ਚੱਲ ਵੇਖਾਂ ਘਰ ਦਾ ਕੰਮ ਹੋਰ।
ਕੀ ਗੱਲ ਆ, ਬੜਾ ਮੂੰਹ ਬਣਾਇਆ ਵਾ?
ਮੂੰਹ ਨਾ ਬਣਾਵਾਂ ਤੇ ਕੀ ਕਰਾਂ? ਆ ਸਿਆਪਾ ਪੈ ਗਿਆ ਨਵਾਂ।
ਕੀ ਹੋਇਆ ਵਾ?
ਪਹਿਲਾਂ ਮੂੰਹ ਚੁੱਕ ਛੱਡਦੀ ਆ ਤਾਂ ਨੂੰ ਤੇ ਥੱਲੇ ਵੇਖਦੀ ਨੀ ਗੀ। ਤੇ ਹੁਣ ਸਾਰਾ ਪਵਾੜਾ ਮੇਰੇ ਭਾਅ ਦਾ ਪਿਆ ਵਾ। ਕੱਪੜੇ ਵੀ ਧੋਵਾਂ, ਸਫਾਈਆਂ ਵੀ ਕਰਾਂ, ਲੰਗਰ ਪਾਣੀ ਵੀ ਪਕਾਵਾਂ, ਤੇ ਉੱਤੋਂ ਆੜੀ ਪ੍ਰਭ ਵਾ, ਇਹਨੇ ਸਾਰੇ ਪਿੰਡ 'ਚ ਦੱਸਤਾ ਵੀ ਇਹਦੀ ਨਹੁੰ ਡਿੱਗ ਪਈ ਆ।
ਹੂੰ
ਹੁਣ ਜਿਹੜਾ ਨਹੀਂ ਕੋਈ ਉਹ ਮੂੰਹ ਚੁੱਕ ਕੇ ਤੁਰਿਆ ਇੱਧਰ ਨੂੰ। ਹੁਣ ਆਉਂਦਿਆਂ ਨੂੰ ਚਾਹ ਵੀ ਪਿਆਲਣੀ ਪੈਂਦੀ, ਪਾਣੀ ਵੀ ਪਿਆਲਣਾ ਪੈਂਦਾ ਵਾ। ਮੈਨੂੰ ਤਾਂ ਲੱਗਦਾ ਮੈਂ ਹੀ ਬਿਮਾਰ ਪੈ ਜਾਣਾ ਵਾ।
ਉਹ ਮੇਰੀ ਗੱਲ ਸੁਣ ਲਾ, ਉਹ ਦਿਹਾੜੀ ਡੰਗ ਦੀ ਗੱਲ ਵਾ, ਹੌਲੀ ਨਾਲ ਟਾਈਮ ਕੱਢ ਲਾ ਤੇ ਰੌਲੀ ਨਾ ਪਵਾ।
ਦਿਹਾੜੀ ਡੰਗ ਦੀ ਗੱਲ ਵਾ?
ਹੈਂ?
ਬਾਂਹ ਦਾ ਕੰਮ ਵਾ, ਜੋੜ ਵੀ ਜੁੜਦਿਆਂ ਜੁੜਦਿਆਂ ਮਹੀਨਾ ਲੈ ਜਾਣਾ ਵਾ।
ਉਹ ਚੱਲ ਕੋਈ ਗੱਲ ਨੀ ਗੀ, ਜੇ ਉੱਤੇ ਅੱਜ ਇਹੋ ਜਿਹਾ ਟਾਈਮ ਆ ਗਿਆ ਵਾ ਤੇ ਕੋਈ ਗੱਲ ਨੀ ਗੀ।
ਕੋਈ ਗੱਲ ਨੀ ਗੀ, ਤੁਹਾਡੇ ਵਾਸਤੇ ਕੋਈ ਗੱਲ ਨਹੀਂ ਨਾ, ਕਿਹੜਾ ਕੰਮ ਕਰਨਾ ਕੋਈ, ਜਾਂ ਬੰਦਾ ਗਾਂਹ ਹੋ ਕੇ ਮਾੜਾ ਮੋਟਾ ਕੰਮ ਹੀ ਕਰਵਾ ਦੇ ਨਾਲ।
ਉਹ ਯਾਰ ਗੱਲ ਤੇ ਕੱਖ ਨੀ ਗੀ, ਫੁਲਕੇ ਤੇ ਉਹ ਚਾਰ ਜਿਹੜੇ ਅੱਗੇ ਲਾਉਂਦੀ ਹੁੰਦੀ ਸੀ ਉਹੀ ਹੀ ਆ, ਬੰਦਾ ਤੇ ਘਰ ਇੱਕ ਹੀ ਵਧਿਆ ਵਾ।
ਵੇਖੀ ਵਧਿਆ ਵਾ ਤੇ ਆੜੇ ਖਬਰ ਲੈਣ ਵਾਲੇ ਤੁਰੇ ਮੂੰਹ ਚੁੱਕ ਕੇ ਉਹ ਗੱਲਾਂ ਕਰਦੇ ਫਿਰਦੇ ਆ।
ਖਬਰ ਲੈਣ ਵਾਲੇ ਇੱਥੇ ਆ ਫਿਰਦੇ ਫਿਰਦੇ ਆ,
ਜਾ ਕੰਮ ਕਰੋ ਆਪਣਾ ਜਾ ਕੇ, ਮੈਨੂੰ ਵੀ ਕਰਨ ਦੋ ਕੁਛ।
ਤੈਨੂੰ ਨਾ ਅਕਲ ਆਈ ਬੋਲਣ ਦੀ।
ਚੱਲ ਯਾਰ ਭੈਣ ਦਾ ਪਤਾ ਲੈ ਜਾਣਾ ਜਾਂਦਾ ਜਾਂਦਾ, ਵਿਚਾਰੀ ਦੇ ਪਤਾ ਨੀ ਕਿੰਨੀ ਕੁ ਸੱਟ ਲੱਗੀ ਹੋਣੀ ਆ। ਨਾਲੇ ਸੱਟ ਲੱਗ ਕਿੱਦਾਂ ਗਈ ਯਾਰ ਉਹਦੀ, ਸਮਝ ਨਹੀਂ ਲੱਗਣ ਦੀ ਕੋਈ ਮੈਨੂੰ।
ਕੜੀ ਬਣ ਗਈ ਆ ਤੇ ਚੌਲ ਬਣ ਚੱਲੇ ਆ, ਤੇ ਘੜੀ ਮੈਂ ਵੀ ਆਰਾਮ ਕਰ ਲੂੰਗੀ ਹੁਣ। ਹਾਏ ਹਾਏ, ਆਹ ਕਾਹਦੀ ਆਵਾਜ਼ ਆਈ ਆ? ਲੈ ਦੱਸ, ਇਹਦੀ ਕਮੀ ਹੀ ਹੁਣ ਬੂਥਾ ਚੁੱਕ ਕੇ ਤੁਰਿਆ ਆਉਂਦਾ ਵਾ। ਲੱਗ ਗਿਆ ਹੋਣਾ ਪਤਾ ਭੈਣ ਦਾ ਵੀ ਟੁੱਟ ਗਈ ਆ ਬਾਂਹ। ਇਹ ਪਵਾੜੇ ਪਾਉਣੀ ਨਾ ਸਾਰੇ ਪ੍ਰਭ ਦੇ ਕਾਰਨਾਮੇ ਆ, ਉਹਨੇ ਹੀ ਖਬਰ ਪਹੁੰਚਾਈ ਹੋਣੀ ਆ। ਏਡੀ ਵੱਧ ਵਾ ਕਿਤੇ ਗੱਲ ਨਹੀਂ ਕਰਨ ਵਾਲੀ। ਹਾਏ ਹਾਏ, ਸਾਰੀ ਦੁਪਹਿਰ ਮੇਰੀ ਬੰਨੇ ਹੁਣ। ਮੈਂ ਤਾਂ ਰੋਟੀ ਪਾਣੀ ਬਣਾ ਕੇ ਮਸਾਂ ਲੱਗੀ ਵੀ ਚੱਲ ਘੜੀ ਆਰਾਮ ਕਰ ਲੈਣੀ ਆ। ਵੇਖਾਂ ਜਾ ਕੇ।
ਯਾਰ ਸਾਹਮਣੇ ਤੇ ਕੋਈ ਨਹੀਂ ਹੈਗਾ। ਆਵਾਜ਼ ਮਾਰਾਂ ਭੈਣ।
ਪਤਾ ਨੀ ਕਿੱਥੇ ਚਲ ਗਏ ਸਾਰੇ ਜਾਣੇ।
ਆ ਜਾ ਆ ਜਾ, ਇੱਧਰ ਹੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਨਾ ਮੈਨੂੰ ਇੱਕ ਗੱਲ ਦੱਸ, ਮੈਂ ਤਾਂ ਠੀਕ ਵਾਂ, ਤੇ ਤੂੰ ਕਿੱਧਰ ਸਵੇਰੇ ਸਵੇਰੇ?
ਠੀਕ ਠਾਕ ਜੀ? ਉਹ ਲੱਗਾ ਸੀ ਭੈਣ ਦੀ ਬਾਂਹ ਟੁੱਟੀ ਤੇ ਮੈਂ ਤਾਂ ਆਇਆ ਸੀ।
ਅੱਛਾ, ਲੱਗ ਗਿਆ ਤੈਨੂੰ ਪਤਾ?
ਹਾਂਜੀ ਹਾਂਜੀ, ਤੁਸੀਂ ਤੇ ਫੋਨ ਨਹੀਂ ਕੀਤਾ।
ਨਾ ਫੋਨ ਕਰਨ ਨੂੰ ਮੈਂ ਵਿਹਲੀ ਆ? ਸਾਰਾ ਦਿਨ ਮੇਰਾ ਸਿਰ ਖੁਰਕਣ ਦਾ ਵਿਹਲ ਨੀਗਾ ਹੈ। ਭੈਣ ਤੇਰੀ ਤੇ ਪਈ ਅੰਦਰ ਮਜ਼ੇ ਦੇ ਨਾਲ, ਤੇ ਮੈਨੂੰ ਸਾਰੇ ਕੰਮ ਕਰਨੇ ਪੈਂਦੇ ਆ। ਐਡਾ ਮੈਨੂੰ ਸੁੱਝਣ ਡਿਆ ਫੋਨ ਕਰਨਾ।
ਨਹੀਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਮਜ਼ੇ ਨਾਲ ਭੈਣ ਪਈ ਮੇਰੀ ਅੰਦਰ।
ਆਹੋ ਤੇ ਹੋਰ ਕੀ ਆ, ਆਰਾਮ ਹੀ ਕਰਨ ਡਈ ਆ।
ਉਹ ਵਿਚਾਰੀ ਦੀ ਬਾਂਹ ਟੁੱਟੀ, ਤੁਸੀਂ ਮਜ਼ੇ ਨਾਲ ਕਹਿਣ ਡੇ ਜੇ।
ਬਾਂਹ ਟੁੱਟੀ ਆ ਵਿਚਾਰੀ ਦੀ। ਜਾ ਜਾ ਕਰ ਲੈ ਹੇਜ ਭੈਣ ਦੇ ਨਾਲ, ਹੈ ਜਾ ਲੱਲਾ ਪਤਾ।
ਹੇਜ ਕਾਹਦਾ ਪਤਾ ਲੈਣਾ ਨਹੀਂ ਭੈਣ ਦਾ ਆਪਣੀ ਦਾ ਮੈਂ।
ਜਾ ਜਾ ਲੱਲਾ, ਅੰਦਰ ਹੀ ਆ, ਜਾ।
ਐਵੇਂ।
ਲਿਆਉਣੀ ਪਾਣੀ ਮੈਂ। ਭੈਣ ਦੀ ਬਾਂਹ ਟੁੱਟੀ ਮੇਰੀ ਦੀ ਪਤਾ ਲੈਣ ਆਇਆ, ਖਾਲੀ ਹੱਥ ਲਮਕਾਉਂਦਾ ਹੈ। ਕਿਤੇ ਕਿਲੋ ਸੇਬ ਹੀ ਲੈ ਆ। ਹੱਦ ਹੋਈ ਆ, ਕਿੱਦਾਂ ਦਾ ਭਰਾ ਵਾ ਇਹ, ਇਹਨੂੰ ਅਕਲ ਨਾ ਆਈ ਕਿਤੇ ਸਾਰੀ ਉਮਰ।
ਆ ਨਵਾਂ ਹੀ ਸਿਆਪਾ ਪੈ ਗਿਆ ਵਾ। ਨਾ ਮੈਂ ਕੋਈ ਕੰਮ ਕਰਨ ਜੋਗੀ ਆ, ਸਾਰਾ ਦਿਨ ਮੰਜੇ ਤੇ ਬਹਿ ਬਹਿ ਕੇ ਮੈਂ ਬੋਰ ਹੀ ਹੋ ਜਾਂਦੀ ਆ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੁਣ?
ਹਾਂ, ਵਧੀਆ ਵਧੀਆ।
ਤਾਂ ਕੀ ਗੱਲ ਹੋ ਗਈ ਤੇਰੀ ਬਾਂਹ ਨੂੰ?
ਮੈਨੂੰ ਆਪ ਹੀ ਨਹੀਂ ਪਤਾ ਲੱਗਾ, ਮੈਂ ਬਾਥਰੂਮ 'ਚ ਗਈ ਸੀ ਤੇ ਮੈਂ ਉੱਥੇ ਡਿੱਗ ਗਈ।
ਤੇ ਨਾ ਤੂੰ ਮੈਨੂੰ ਫੋਨ ਕਰਕੇ ਦੱਸਿਆ ਭੈਣ, ਤੈਨੂੰ ਹੋ ਕੀ ਗਿਆ ਵਾ?
ਮੈਂ ਕਿਹਾ ਤੂੰ ਫਿਕਰ ਕਰੇਗਾ, ਮੈਂ ਤੈਨੂੰ ਤਾਂ ਨਹੀਂ ਦੱਸਿਆ ਵੀ ਤੂੰ ਘਰੇ ਇਕੱਲਾ ਆ।
ਉਹ ਮੈਨੂੰ ਜੋ ਮੈਨੂੰ ਤੇ ਆ ਆਂਟੀ ਦਾ ਫੋਨ ਤੁਹਾਡੇ ਲਾਗੋਂ ਕਿਤੇ ਗੁਆਂਢਣ ਦਾ ਘਰੇ ਵੀ ਤੇਰੀ ਭੈਣ ਦਾ ਬਾਂਹ ਟੁੱਟ ਗਈ ਆ।
ਸਾਡੇ ਪਿੰਡੋਂ? ਅੱਛਾ।
ਮੈਂ ਉਸ ਵੇਲੇ ਭੱਜ ਆ ਗਿਆ ਸਕੂਟਰੀ ਲੈ ਕੇ।
ਮੈਂ ਤੇ ਦੱਸਿਆ ਹੀ ਨਹੀਂ, ਮੈਂ ਤੇ ਗੁਸ਼ਰਨ ਨੂੰ ਵੀ ਕਿਹਾ ਵੀ ਸੈ- ਸੈਰਸ ਨੂੰ ਨਾ ਦੱਸੀ, ਸੈਰਸ ਫਿਕਰ ਕਰੂਗਾ।
ਆਹੋ, ਇਹੋ ਜਿਹੇ ਕੰਮ ਨਾ ਦੱਸਿਆ ਕਰ। ਇਹ ਦੱਸ ਵੀ ਬਾਂਹ ਹੋਇਆ ਕਿ ਤੇਰੀ ਨੂੰ?
ਮੈਨੂੰ ਪਤਾ ਹੀ ਨਹੀਂ ਲੱਗਾ, ਬਾਥਰੂਮ 'ਚ ਮੇਰਾ ਪੈਰ ਹੀ ਤਿਲਕਿਆ ਵਾ।
ਤੇ ਕੁਛ ਚੇਤਾ ਕੋ ਥੱਲੇ ਸਲਿੱਪ ਸਲੁੱਪ ਵਾਲੀ ਚੀਜ਼ ਕੋ ਪਈ ਹੋਵੇ?
ਮੈਨੂੰ ਕੁਛ ਨਹੀਂ ਪਤਾ, ਬਸ ਮੇਰੇ ਪੀੜ ਹੀ ਇੰਨੀ ਹੋਈ, ਮੈਨੂੰ ਕੁਝ ਸੁੱਝਿਆ ਹੀ ਨਹੀਂ।
ਹੈਂ, ਤੇ ਉਦਾਂ ਲੈ ਗਏ ਨਾਲ ਉਸੇ ਵੇਲੇ ਤੈਨੂੰ?
ਹਾਂ, ਨਹੀਂ, ਉਸੇ ਵੇਲੇ ਗੁਸ਼ਰਨ ਲੈ ਗਏ ਸੀ। ਫਿਰ ਉਹਨਾਂ ਨੇ ਪੱਟੀ ਪੁੱਟੀ ਕਰਤੀ ਸੀ ਤੇ ਫਿਰ ਕਹਿੰਦੇ ਦੋ ਤਿੰਨ ਦਿਨ ਬਾਅਦ ਫਿਰ ਦਿਖਾ ਕੇ ਜਾਇਓ।
ਅੱਛਾ ਅੱਛਾ। ਨਹੀਂ, ਹੱਡੀ ਟੁੱਟੀ ਆ ਕਿ ਬਾਂਹ, ਮਤਲਬ ਕੀ ਗੱਲ ਹੋਈ ਆ?
ਥੋੜੀ ਜਿਹੀ ਕਰੈਕ ਹੋ ਗਈ।
ਥੋੜੀ ਕਰੈਕ ਵਾ?
ਹਾਂ।
ਤੇ ਇੰਨਾ ਸ਼ੁਕਰ ਵੀ ਥੋੜੀ ਕਰੈਕ ਵਾ ਜੇ।
ਹਾਂ।
ਚੱਲ ਭੈਣ, ਧਿਆਨ ਨਾਲ ਕੰਮ ਕਰਿਆ ਕਰ, ਮੈਨੂੰ ਤਾਂ ਟੈਨਸ਼ਨ ਬੜੀ ਹੋਣ ਡਈ ਉਦੋਂ ਦੀ।
ਨਹੀਂ, ਮੈਂ ਤੈਨੂੰ ਤਾਂ ਹੀ ਨਹੀਂ ਦੱਸਿਆ ਵੀ ਇਹਨੇ ਟੈਨਸ਼ਨ ਲੈਣੀ ਆ।
ਆ ਤੁਹਾਡੇ ਪਿੰਡੋਂ ਆਂਟੀ ਦਾ ਫੋਨ ਹੈ, ਮੈਂ ਤਾਂ ਫੇਰ ਉਸ ਵੇਲੇ ਭੱਜਾ ਆ ਗਿਆ ਵਾਂ।
ਸਾਡੇ ਪਿੰਡੋਂ ਕਿਹੜੀ ਆਂਟੀ ਨੂੰ ਫੋਨ ਕਰਤਾ ਤੂੰ?
ਪਤਾ ਨਹੀਂ ਮੈਨੂੰ ਅਨਨੋਨ ਨੰਬਰ ਹੀ ਕਿਸੇ ਦਾ।
ਅੱਛਾ ਅੱਛਾ, ਤੂੰ ਪੁੱਛਿਆ ਨਹੀਂ?
ਮੈਂ ਨਹੀਂ ਪੁੱਛਿਆ, ਮੈਂ ਤਾਂ ਉਸ ਵੇਲੇ ਭੱਜਾ ਆ ਗਿਆ ਵਾਂ।
ਠੀਕ ਆ, ਠੀਕ ਆ।
ਭੈਣ, ਬਾਂਹ ਨੂੰ ਫਰਕ ਆ ਨਾ ਹੁਣ ਉਦਾਂ?
ਹਾਂ ਹਾਂ, ਨਹੀਂ, ਬਾਂਹ ਤੇ ਹੁਣ ਠੀਕ ਆ।
ਹੁਣ ਕੰਮ ਕੁਮ ਨਾ ਕਰੀ ਮਹੀਨਾ ਕੁ, ਠੀਕ ਆ?
ਨਹੀਂ ਨਹੀਂ।
ਆਹ।
ਆ ਲੈ ਪਾਣੀ। ਕੀ ਲੋੜ ਆ ਪੁੱਤ ਨੂੰ ਕੰਮ ਕਰਨ ਦੀ? ਮੈਂ ਜੋ ਹੈਗੀ ਬਥੇਰੀ ਤਗੜੀ ਆ ਕੰਮ ਕਰਨ ਨੂੰ। ਚੰਗਾ ਭੈਣ ਭਰਾ ਹੁੰਦੇ ਕੋਈ ਚੰਗੀ ਸਿੱਖਿਆ ਦੇ ਕੇ ਜਾਂਦੇ ਆ, ਤੂੰ ਬੜੀ ਸੋਹਣੀ ਸਿੱਖਿਆ ਦੇਣ ਡਿਆ। ਇੱਕ ਦੋ ਮਹੀਨਾ ਕੰਮ ਨਾ ਕਰੀ ਹੈ, ਭਰਾ ਆਉਂਦੇ ਆ ਕੋਈ ਚੰਗੀ ਸਲਾਹ ਦੇ ਕੇ ਜਾਂਦੇ ਆ ਹੈ ਵੀ ਭੈਣ ਆਪਣਾ ਘਰ ਸਾਂਭੀ, ਆਹ ਕੰਮ ਕਰੀ। ਫਿਰ ਰਿਹਾ ਨਾ ਨਿਆਣੇ ਦਾ ਨਿਆਣਾ ਹੀ, ਕੋਈ ਅਕਲ ਦੇ ਕੇ ਜਾ ਇਹਨੂੰ।
ਆਂਟੀ ਤੁਸੀਂ ਵੀ ਹੱਦ ਕਰਨ ਡੇ ਜੇ, ਉਹ ਵਿਚਾਰੀ ਦੀ ਬਾਂਹ ਟੁੱਟੀ, ਤੁਸੀਂ ਕੰਮ ਕਰਨ ਨੂੰ ਕਹਿਣ ਡੇ ਉਹਨੂੰ।
ਤੇ ਬਾਂਹ ਟੁੱਟੀ ਆ ਤੇ ਠੀਕ ਹੋ ਜੂ, ਦਸ ਪੰਦਰਾਂ ਦਿਨ ਲੱਗ ਜਾਣਗੇ ਹੋਰ। ਤੂੰ ਤਾਂ ਮਹੀਨਿਆਂ ਦੀਆਂ ਗੱਲਾਂ ਡਿਆ ਵਾ ਕਰਨ, ਬੜਾ ਸਿਆਣਾ ਵਾ ਤੂੰ।
ਤੇ ਮਹੀਨਾ ਮਹੀਨਾ ਲੱਗਦਾ ਹੀ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ?
ਮਹੀਨਾ ਲੱਗਦਾ, ਜ਼ਬਾਨ ਵੇ ਕਿਦਾਂ ਚਲਾਉਂਦਾ ਵਾ ਗਾੜੀ। ਆ ਪੀ ਲੈ ਪਾਣੀ।
ਭੈਣ ਜਿਹੜੀ ਤੇਰੀ ਬਾਂਹ ਟੁੱਟੀ ਆ ਨਾ, ਇਹ ਪੂਰਾ ਤੇਰੀ ਸੱਸ ਦਾ ਹੱਥ ਲੱਗਣ ਡਿਆ ਮੈਨੂੰ ਵਿੱਚ ਇਹਦੇ।
ਨਾ ਸੈਰਸ, ਚੁੱਪ ਕਰ ਜਾ, ਜੇ ਉਹਨੇ ਸੁਣ ਲਿਆ ਨਾ ਉਹਨੇ ਫਿਰ ਮੇਰੇ ਗਲ ਪੈ ਜਾਣਾ ਵਾ, ਫਿਰ ਤੇਰੇ ਦੁਆਲੇ ਵੀ ਹੋ ਜੂਗੀ ਐਵੇਂ।
ਮੈਂ ਦੁਨੀਆ ਤੇ ਕੋਈ ਵੀ ਗੱਲ ਕਰ ਲੂੰਗਾ, ਪਰ ਆਪਣੀ ਭੈਣ ਤੇ ਮਾੜੇ ਤੇ ਨਹੀਂ ਵੇਖ ਸਕਦਾ ਮੈਂ।
ਚੱਲ ਕੋਈ ਨਹੀਂ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਆ।
ਸੁਭਾਅ ਨਹੀਂ ਦੰਦਾ, ਵੇਖ ਕਿੱਦਾਂ ਭੈਣ ਦੀ ਮੈਨੂੰ ਉੱਡ ਉੱਡ ਕੇ ਤੇਰਾ ਹਾਲ ਕਰਦੀ ਹੋਊਗੀ ਇਹ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਮੇਰੀ ਸੁਣ ਲੈ ਗੱਲ, ਜੇ ਆਪਾਂ ਗਰੀਬ ਆ ਨਾ, ਐਡੇ ਆਪਾਂ ਮਰੇ ਨਹੀਂ ਹੈਗੇ। ਚੱਲ ਤੂੰ ਮੇਰੇ ਨਾਲ, ਤੈਨੂੰ ਵੇਖਦਾ ਆਪੇ ਸਾਂਭ ਤੈਨੂੰ ਮੈਂ।
ਨਹੀਂ ਨਹੀਂ ਸਾਇਰਸ, ਨਹੀਂ ਨਹੀਂ, ਮੈਂ ਕੋਈ ਨਹੀਂ, ਮੈਂ ਠੀਕ ਆ।
ਭਾਈਆ ਤੈਨੂੰ ਤੰਗ ਕਰਦਾ ਤੈਨੂੰ?
ਨਹੀਂ ਨਹੀਂ, ਉਹ ਤੇ ਬੜੇ ਚੰਗੇ ਆ।
ਉਹ ਤਾਂ ਠੀਕ ਆ ਵਿਚਾਰਾ ਹਨਾ, ਉਹ ਨਹੀਂ ਗੱਲ ਕਰਦਾ ਕੋਈ, ਤੇ ਨਾ ਤੇਰਾ ਸਹੁਰਾ ਗੱਲ ਕਰਦਾ ਨਾ ਮੇਰੇ ਹਿਸਾਬ ਨਾਲ।
ਹਾਂ, ਨਹੀਂ ਨਹੀਂ, ਉਹ ਬੜੇ ਚੰਗੇ। ਹਾਂ, ਨਹੀਂ, ਉਹ ਵੀ ਬੜੇ ਚੰਗੇ ਆ।
ਇੰਨੇ ਆ ਚੁੱਕੀ ਸਾਰੇ ਇਹੋ ਸਾਰੇ ਟੱਬਰ 'ਚ।
ਨਹੀਂ ਚੱਲ ਕੋਈ ਨਹੀਂ, ਆਪੇ ਇਹ ਵੀ ਠੀਕ ਹੋ ਜਾਣਗੇ।
ਠੀਕ ਹੋ ਜਾਣਗੇ। ਚੱਲ ਕੋਈ ਨਹੀਂ, ਠੀਕ ਆ, ਘਬਰਾਈ ਨਾ ਤੂੰ।
ਹਾਂ, ਨਹੀਂ ਕੋਈ ਨਹੀਂ, ਤੂੰ ਟੈਨਸ਼ਨ ਨਾ ਲਈ ਕੋਈ, ਚੰਗਾ।
ਜਿੱਦਾਂ ਕਿਤੇ ਦਵਾਈ ਦਵਾਈ ਲੈਣ ਜਾਣਾ, ਮੈਨੂੰ ਫੋਨ ਕਰਦੀ, ਮੈਂ ਨਾਲ ਚੱਲ ਜੂੰਗਾ।
ਹਾਂ, ਮੈਂ ਨਹੀਂ, ਮੈਂ ਫੋਨ ਕਰ ਦੂੰਗੀ।
ਆਹੋ।
ਤੇ ਤੂੰ ਅੱਜ ਰਹਿ ਹੀ ਪੈ।
ਨਹੀਂ ਨਹੀਂ ਭੈਣ, ਮੈਂ ਤਾਂ ਸਾਡਾ ਫੋਨ ਆਇਆ ਵਾ ਤੇ ਮੈਂ ਤਾਂ ਚੱਪਲਾਂ 'ਚ ਆ ਗਿਆ ਇੱਥੇ, ਵੇਖ ਲਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਘਰ ਦਾ ਕੰਮ ਕਰਨ ਡਿਆ ਸੀਗਾ।
ਚੱਲ ਤੂੰ ਰਹਿ ਪਾ ਸਗੋਂ ਇੱਥੇ।
ਨਹੀਂ ਨਹੀਂ, ਰਹਿਣਾ ਨਹੀਂ ਹੈਗਾ, ਤੈਨੂੰ ਪਤਾ ਨਾ ਘਰ ਵੀ ਕੋਈ ਹੈ ਨਹੀਂਗਾ, ਜਾ ਕੇ ਡੰਗਰ ਵੱਛਾ ਵੇਖਣਾ ਪੈਣਾ ਵਾ।
ਹਾਂ, ਇਹ ਤੇ ਹੈਗਾ। ਚੱਲ ਰੋਟੀ ਖਾ ਕੇ ਜਾਈ ਹੁਣ, ਏਦਾਂ ਨਾ ਚੱਲ ਜੀ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਹੈਗੀ ਮੈਨੂੰ ਤੇ।
ਬਣੀ ਆ।
ਚੱਲ ਕੋਈ ਨੀ, ਰੋਟੀ ਦੋ ਫੁਲਕੇ ਖਾ ਜਾਂਦੇ ਆ ਤੇ ਫਿਰ ਮੈਂ ਜਾਵਾਂ ਪਿੰਡ ਨੂੰ।
ਚੱਲ ਮੈਂ ਮੈਂ ਕਹਿੰਦੀ ਆ।
ਹੈਂ? ਆਹੋ, ਮੈਂ ਨਾ ਰਹਿਣ ਦੇ ਪਰਾਂ, ਕੀ ਰੋਟੀ ਖਾਣੀ ਹੈ, ਐਵੇਂ ਸੜੇ ਬੂਥੇ ਰੋਟੀ ਲੈ ਕੇ ਆਉਣੀ ਫਿਰ।
ਨਹੀਂ ਨਹੀਂ, ਮੈਂ ਲੈ ਕੇ ਆਉਣੀ, ਤੂੰ ਬਹਿ। ਨਹੀਂ ਕੋਈ ਨਹੀਂ, ਮੈਂ ਆਪ ਲਿਆਉਣੀ ਪਾ ਕੇ।
ਨਾ ਨਹੀਂ ਭੈਣ, ਤੂੰ ਰਹਿਣ ਦੇ, ਕੋਈ ਗੱਲ ਨਹੀਂ, ਐਵੇਂ ਅੱਗੇ।
ਚੱਲ ਮੈਂ ਆਵਾਜ਼ ਦੇ ਦਿੰਦੀ ਗੁਸ਼ਰਨ ਨੂੰ, ਆਪੇ ਉਹ ਲਿਆ ਦਿੰਦੀ।
ਚੱਲ ਵੇਖ ਲੈ ਜਿੱਦਾਂ ਕਰਨਾ।
ਸੈਰਸ ਦੀ ਆਵਾਜ਼, ਸੈਰਸ ਆਇਆ। ਉਹ ਬੱਲੇ ਸੈਰਸ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੇ?
ਬਹੁਤ ਵਧੀਆ, ਤੂੰ ਸੁਣਾ ਆਪਣੀ?
ਹੋਰ ਸੁਣਾਓ?
ਠੀਕ ਵਾ?
ਵਧੀਆ ਵਧੀਆ ਭਾਈ, ਠੀਕ ਠਾਕ।
ਕੌਣ ਦਾ ਆ?
ਮੈਂ ਭਾਜੀ ਅਜੇ ਹੁਣੇ ਆਇਆ, ਬਸ ਪੰਜ ਦਸ ਮਿੰਟ ਹੀ ਹੋਏ ਜੇ ਅਜੇ।
ਅੱਛਾ ਅੱਛਾ, ਤੂੰ ਦੱਸਿਆ ਨੀ ਦਲਜੀਤ।
ਹਾਂਜੀ ਹਾਂਜੀ।
ਮੈਨੂੰ ਆਪ ਨਹੀਂ ਪਤਾ, ਨਹੀਂ ਪਤਾ, ਮੈਂ ਅੰਦਰ ਹੀ ਆਇਆ ਤੇ ਮੈਨੂੰ ਫੇਰ ਹੀ ਪਤਾ ਲੱਗਾ ਵੀ ਸੈਰਸ ਆ ਗਿਆ।
ਹੈਂ, ਤੈਨੂੰ ਕਿੱਦਾਂ ਪਤਾ ਲੱਗ ਗਿਆ?
ਉਹ ਮੈਨੂੰ ਤਾਂ ਗੁਆਂਢੋਂ ਆਂਟੀ ਨੇ ਫੋਨ ਕੀਤਾ ਸੀਗਾ, ਪਤਾ ਨਹੀਂ ਮੈਨੂੰ ਜਾਣ ਪਛਾਣਿਆ ਨਹੀਂ ਜੇ, ਤੇ ਫੋਨ ਆਇਆ ਮੈਨੂੰ, ਕਹਿੰਦੇ ਵੀ ਇੱਦਾਂ ਕਰਕੇ ਤੇਰੀ ਭੈਣ ਦੀ ਬਾਂਹ ਟੁੱਟ ਗਈ ਆ।
ਕਿਹੜੀ ਨੇ? ਅੱਛਾ। ਓਏ ਆਪਾਂ ਵੀ ਦੱਸਣਾ ਸੀਗਾ, ਦੱਸਿਆ ਤੈਨੂੰ ਤਾਂ ਨਹੀਂ। ਚਲੋ ਤੁਹਾਡੇ ਵਿਆਹ ਚੱਲਣ ਡਿਆ ਵਾ ਹਨਾ, ਤਾਂ ਐਵੇਂ ਟੈਨਸ਼ਨ ਲਓਗੇ।
ਉਹ ਨਹੀਂ ਨਹੀਂ ਭਾਜੀ, ਚੱਲ ਤੁਸੀਂ ਮੈਂ ਦੱਸ ਦਿਓ ਨਾ। ਮੈਂ ਤਾਂ ਡਿਆ ਸੀ ਭੈਣ ਨੂੰ ਕਹਿਣ, ਮੈਂ ਕਿਹਾ ਦੱਸ ਦਿੰਦੇ ਮੈਨੂੰ, ਫਿਰ ਕੀ ਹੋ ਚੱਲਾ ਸੀ, ਪਾ ਉਦਾਂ ਵੀ ਲੈਣ ਆਉਣਾ ਸੀ।
ਮੈਨੂੰ ਕਹਿਣੀ ਤੈਨੂੰ ਤਾਂ ਹੀ ਨਹੀਂ ਦੱਸਿਆ ਵੀ ਤੂੰ ਟੈਨਸ਼ਨ ਲੈਣੀ ਆ।
ਉਹ ਚੱਲ ਕੋਈ ਨਾ, ਠੀਕ ਵਾ, ਕੋਈ ਗੱਲ ਨੀ ਗੀ।
ਆਹ ਨਹੀਂ ਭਾਈ, ਚਲੋ ਤੁਸੀਂ ਧਿਆਨ ਰੱਖਦੇ ਜੇ।
ਆਹੋ, ਚੱਲ ਵਧੀਆ ਆ ਗਿਆ ਤੂੰ ਤੂੰ ਆ ਗਿਆ।
ਏਦਾਂ ਕਰੋ,
ਹਾਂਜੀ ਹਾਂਜੀ।
ਹਾਂ, ਚਾਹ ਪੀਤੀ ਆ?
ਸੈਰਸ ਨੂੰ ਨਾ ਰੋਟੀ ਖਵਾ ਦਿਓ। ਹਾਂ, ਚਾਹ ਨਹੀਂ ਪੀਤੀ ਹਜੇ, ਚੱਲ ਪਹਿਲਾਂ ਰੋਟੀ ਖਵਾ ਦੋ ਤੁਸੀਂ।
ਚਾਹ ਵੀ ਨਹੀਂ ਪੀਤੀ?
ਉਹ ਨਹੀਂ ਭਾਜੀ, ਮੈਂ ਨਾ ਚੱਲੀਏਗਾ ਘਰ ਨੂੰ ਹੁਣ।
ਉਹ ਨਹੀਂ, ਬਹਿ ਤੂੰ ਬਹਿ ਇੱਥੇ, ਕਰੋ ਗੱਲਾਂ, ਮੈਂ ਆਉਣਾ ਰੋਟੀ ਲੈ ਕੇ।
ਹਾਂ। ਅੱਛਾ ਅੱਛਾ।
ਵੇਖਿਆ ਚੱਪਾ ਕਿ ਜਿੰਨਾ ਵਾ ਤੇ ਐਡੀ ਜ਼ੁਬਾਨ ਵਾ, ਕਿੱਦਾਂ ਗਾੜੀ ਮੂੰਹ ਖੋਲਦਾ ਵਾ, ਕਿਤੇ ਸ਼ਰਮ ਹੀ ਨਹੀਂ ਹੈਗੀ ਵੀ ਮੇਰੀ ਭੈਣ ਦੀ ਸੱਸ ਵਾ, ਕਮ ਸੇ ਕਮ ਇੱਜ਼ਤ ਨਾਲ ਬੋਲ। ਕਰਦਾ ਕੀ ਫਿਰਦਾ ਵਾ? ਮੇਰਾ ਤਾਂ ਇਰਾਦਾ ਇਹਨੂੰ ਕੱਪ ਚਾਹ ਦਾ ਬਣਾ ਦਵਾਂ, ਰਹਿਣ ਦਾ ਬੈਠਾ ਏਦਾਂ ਹੀ।
ਮੰਮੀ।
ਕੀ ਗੱਲ ਵਾ, ਕੀ ਹੋ ਗਿਆ?
ਹਾਂ ਦੱਸ, ਹੁਣਾ ਕੀ ਆ?
ਹਾਂ
ਆ ਜਿਹੜਾ ਭਰਾ ਆ ਦਲਜੀਤ ਦਾ, ਐਡੀ ਲੰਮੀ ਜ਼ੁਬਾਨ ਕੱਢਦਾ ਵਾ।
ਹਾਂ, ਕੀ ਆਂਦਾ?
ਕਹਿੰਦਾ ਕੀ ਆ, ਉਹਨੂੰ ਸਿੱਖਿਆ ਦੇਣ ਡਿਆ ਸੀਗਾ ਵੀ ਅਜੇ ਨਾ ਭੈਣ ਦੋ ਚਾਰ ਮਹੀਨੇ ਉੱਠੀ ਨਾ, ਹੈ ਮੰਜੀ ਤੇ ਬਹਿ ਕੇ ਰੈਸਟ ਕਰੀ।
ਹਾਂ ਹੂੰ ਤੇ ਮੇਰੀ ਗੱਲ ਸੁਣ, ਉਹਨੇ ਕੋਈ ਮਾੜੀ ਗੱਲ ਕਹੀ ਆ?
ਅੱਛਾ ਦੋ ਚਾਰ ਮਹੀਨੇ ਹੈ
ਚੱਲ ਦੋ ਮਹੀਨੇ ਤੇ ਬਣਦਾ ਹੀ ਆ ਨਾ।
ਵੇ ਕਾਹਦੇ ਬਣਦੇ ਦੋ ਮਹੀਨੇ?
ਉਹ ਚੱਲ ਮਾਤਾ ਮੇਰੀ ਗੱਲ ਸੁਣ, ਭਰਾਵਾਂ ਨੂੰ ਭੈਣਾਂ ਨਾਲ ਪਿਆਰ ਹੁੰਦਾ ਵਾ ਤੇ ਉਹਨੇ ਤਾਂ ਕਹਿਤਾ, ਠੀਕ ਆ, ਐਵੇਂ ਨਹੀਂ ਇਦਾਂ ਕਰੀਦਾ।
ਹੂੰ, ਪਿਆਰ ਹੁੰਦਾ ਵਾ।
ਤੇ ਮੇਰੀ ਗੱਲ ਸੁਣ, ਚਾਹ ਕਿਉਂ ਨਾ ਪਿਆਲੀ ਉਹਨੂੰ, ਆਉਂਦਾ ਆਇਆ ਵਾ।
ਹੂੰ, ਕਿੱਦਾਂ ਪਿਆਲਾ ਚਾਹ?
ਹਾਂ ਹਾਂ,
ਪਾਣੀ ਲੈ ਕੇ ਗਈ ਸੀ ਮੈਂ ਤੇ ਜਾਂਦਿਆਂ ਨੂੰ ਆਹ ਪੱਟੀਆਂ ਪੜਾਉਣ ਡਿਆ ਸੀ ਭੈਣ ਨੂੰ, ਤੇ ਮੈਨੂੰ ਗੁੱਸਾ ਚੜ ਗਿਆ।
ਓਏ ਮਾਤਾ ਹੁਣ ਭੈਣ ਭਰਾਵਾਂ ਦਾ ਪਿਆਰ ਤੇ ਹੁੰਦਾ ਹੀ ਆ, ਤੂੰ ਐਵੇਂ ਨਾ ਮਾਰਦੀ ਰਿਹਾ ਕਰ।
ਹੂੰ,
ਹੁਣ ਮੇਰੀ ਗੱਲ ਸੁਣ, ਰੋਟੀ ਨਾਲ ਕੀ ਬਣਿਆ?
ਕੜੀ ਬਣਾਈ ਆ।
ਚੱਲ ਰੋਟੀ ਖਵਾ ਲਾ, ਮੁੰਡਾ ਏਡੀ ਦੂਰੋਂ ਆਇਆ ਵਾ।
ਇਹਨੂੰ ਰੋਟੀ ਖਵਾ ਲਾਂ ਹੈ? ਮੈਂ ਤਾਂ ਛਿੱਤਰ ਨਾ ਮਾਰਿਆ ਇਹੋ ਜਿਹਾ ਜੇ ਤੂੰ ਰੋਟੀ ਖਵਾ ਲੈਣ ਨੂੰ ਕਹਿਣ ਡਿਆ।
ਨਹੀਂ ਖਵਾ ਲੈਣੀ?
ਵੇ ਗਾੜੀ ਬੋਲਦਾ ਕਿੱਦਾਂ ਵਾ, ਇਹਨੂੰ ਪੁੱਛ ਤੇ ਸਹੀ, ਮੇਰੇ ਨਾਲ ਮੇਰੀ ਮਾਂ ਨਾਲ ਬੋਲਿਆ ਕਿੱਦਾਂ ਤੂੰ?
ਕੀ ਕਹਿੰਦਾ ਕੀ ਹੀ?
ਆਂਦਾ ਸੀਗਾ ਵੀ ਮੇਰੀ ਭੈਣ ਦੇ ਸੱਟ ਲੱਗੀ ਆ, ਉਹਨੇ ਬਹਿਣਾ ਨੀਗਾ।
ਹਾਂ ਹਾਂ, ਤੇ ਲੈ ਤੇ ਹੋਰ ਦੱਸ, ਕੋਈ ਨਹੀਂ ਉਹਨੇ ਕਿ ਮਾੜਾ ਕਿਹਾ ਕੁਛ?
ਨਹੀਂ, ਉਦਾਂ ਦਾ ਬੜਾ ਹੇਜ ਆਉਣ ਡਿਆ ਭੈਣ ਦਾ,
ਉਹ ਚੱਲ ਮਾਤਾ ਉਹ ਕਿਹੜਾ ਰੋਜ਼ ਤੁਰਿਆ। ਹੁਣ ਮੈਨੂੰ ਦੱਸ ਵੀ ਖਵਾ ਲੇਂਗੀ ਕਿ ਨਹੀਂ?
ਡੰਮ ਤੇ ਨਹੀਂ ਮੱਥਾ ਇਹਦਾ।
ਉਹ ਚੱਲ ਪਾ ਦੇ, ਐਵੇਂ ਨਾ ਤਾਂ ਗੁੱਸਾ ਕਰਿਆ ਕਰ।
ਨਹੀਂ, ਹੁਣ ਹੱਥ ਲਮਕਾਉਂਦਾ ਆ ਗਿਆ ਵਾ, ਆਇਆ ਤੇ ਭੈਣ ਦੀ ਖਬਰ ਲੈਣ। ਕਿਲੋ ਸੇਬ ਨਹੀਂ ਸਰੇ ਕੋ ਹੈ, ਜ਼ੁਬਾਨ ਬੜੀ ਏਡੀ ਲੰਮੀ ਆ।
ਉਹ ਚੱਲ ਮਾਤਾ ਕੋਈ ਨਹੀਂ ਕੀਤਾ, ਅਗਲਾ ਆਪਣੇ ਘਰੋਂ ਕਿੱਦਾਂ ਆਇਆ ਵਾ।
ਕਿੱਦਾਂ ਆਇਆ ਵਾ,
ਤੂੰ ਇਦਾਂ ਨਾ ਕਰਦੀ ਰਿਹਾ ਕਰ, ਤੂੰ ਰੋਟੀ ਬਣਾ, ਮੈਨੂੰ ਆਵਾਜ਼ ਮਾਰਦੀ, ਮੈਂ ਲੈ ਜਾਊਂਗਾ।
ਆਵਾਜ਼ ਮਾਰਦੀ, ਕਿੱਦਾਂ ਸਪੋਰਟਾਂ ਕਰਦਾ ਫਿਰਦਾ ਉਹਦੀਆਂ।
ਚੰਗਾ।
ਇਹ ਤੇ ਮਗਰ ਲੱਗਾ ਹੀ ਲੱਗਾ ਵਾ ਉਹਦੇ ਹੈ। ਸਾਲਾ ਵੀ ਵੇਖ ਕਿੱਡਾ ਚੰਗਾ ਲੱਗਣ ਡਿਆ ਇਹਨੂੰ। ਇੱਕ ਵਾਰੀ ਨਹੀਂ ਕਿਹਾ ਵੀ ਮੰਮੀ ਜੇ ਤੈਨੂੰ ਗਲਤ ਬੋਲਿਆ ਤਾਂ ਮੈਂ ਜਾ ਕੇ ਪੁੱਛਣਾ ਵਾ, ਰੋਟੀ ਖਵਾ ਇਹਨੂੰ। ਮੇਰਾ ਤਾਂ ਜੀ ਕਹਿੰਦਾ ਛਿੱਤਰ ਫੇਰ ਕੇ ਘਰੋਂ ਕੱਢਿਆ ਇਹੋ ਜਿਹੇ ਨੂੰ ਮੈਂ। ਰੋਟੀ ਰੱਖੀ ਆ, ਹੁਣ ਕਰਾਂਗੀ ਮੁੰਡੇ ਦੀ ਗੱਲ ਮੋੜ ਵੀ ਨਹੀਂ ਸਕਦੀ।
ਚਲੋ ਭਾਜੀ ਮੈਂ ਜਾਵਾਂ ਠੀਕ ਆ ਪਿੰਡ ਹੁਣ,
ਉਹ ਚੱਲ ਕੋਈ ਨਾ, ਧਿਆਨ ਨਾਲ ਜਾਇਆ ਕਰ।
ਤੇ ਤੁਸੀਂ ਯਾਰ ਭੈਣ ਦਾ ਖਿਆਲ ਰੱਖਿਓ ਠੀਕ ਆ।
ਤੇ ਉਹ ਤਿਆਰੀਆਂ ਹੋ ਗਈਆਂ ਵਾ?
ਭਾਜੀ ਵਿਆਹ ਦੀ ਤਿਆਰੀ ਤੁਹਾਡਾ ਮੈਨੂੰ ਔਖਾ ਲੱਗਣ ਡਿਆ ਵਾ।
ਉਹ ਨਹੀਂ ਨਹੀਂ, ਤੂੰ ਦਿਲ ਨਾ ਹੌਲਾ ਕਰ, ਆਪਾਂ ਦੋਵੇਂ ਹੀ ਆਵਾਂਗੇ।
ਹਾਂ ਪੱਕੀ ਗੱਲ ਆ?
ਉਹ ਪੱਕੀ ਪੱਕੀ। ਬਾਕੀ ਮੇਰੀ ਗੱਲ ਸੁਣ, ਕਿਸੇ ਵੀ ਚੀਜ਼ ਦੀ ਲੋੜ ਆ ਤੇ ਦੱਸ ਵਿਆਹ 'ਚ।
ਉਹ ਨਹੀਂ ਨਹੀਂ ਭਾਜੀ, ਨਹੀਂ ਨਹੀਂ, ਤਿਆਰੀ ਆ ਵਿਆਹ ਦੀ ਪੂਰੀ, ਤੁਸੀਂ ਬਸ ਆਉਣ ਵਾਲੇ ਬਣੇ ਹੋ ਤੇ ਚਾਰ ਦਿਨ ਮੁੜ ਕੇ ਜਾਣ ਨਹੀਂ ਦੇਣਾ ਮੈਂ।
ਉਹ ਝੱਕੀ ਨਾ, ਠੀਕ ਆ? ਉਹ ਕੋਈ ਗੱਲ ਨਹੀਂ ਗੇ। ਉਹ ਚੱਲ ਯਾਰ ਚਾਰ ਦਿਨ ਤੇ ਨਹੀਂ ਆਉਂਦਾ, ਪਰ ਵਿਆਹ ਜ਼ਰੂਰ ਆਵਾਂਗੇ।
ਹਾਂ ਚੱਲ ਇੱਕ ਦਿਹਾੜੀ ਤੇ ਰਹੋਗੇ।
ਉਹ ਚੱਲ ਕੋਈ ਨਹੀਂ, ਵੇਖ ਲਾਂਗੇ।
ਹੈਂ ਆਹੋ
ਤੇ ਬਾਕੀ ਕਿਸੇ ਵੀ ਚੀਜ਼ ਦੀ ਲੋੜ ਵਾ ਤੇ ਮੈਨੂੰ ਫੋਨ ਕਰਦੀ, ਠੀਕ ਆ?
ਹਾਂ ਹਾਂ ਨਹੀਂ ਨਹੀਂ ਭਾਜੀ ਕੋਈ ਗੱਲ ਨਹੀਂ, ਨਹੀਂ ਨਹੀਂ ਭਾਜੀ ਕੋਈ ਗੱਲ ਨਹੀਂ।
ਝੱਕੀ ਨਾ ਕਿਸੇ ਗੱਲ ਤੋਂ। ਆਹੋ,
ਤੇ ਚਲੋ ਮੈਂ ਜਾਵਾਂ ਜਾ ਕੇ, ਮੈਂ ਇੱਦਾਂ ਹੀ ਆ ਗਿਆ ਸੀ ਫੋਨ ਸੁਣੇ ਦੇ ਹੀ।
ਉਹ ਚੱਲ ਕੋਈ ਨਹੀਂ, ਤੇਰਾ ਆਪਣਾ ਘਰ ਵਾ।
ਹਾਂ ਠੀਕ ਆ ਭਾਜੀ ਫਿਰ, ਓਕੇ ਭਾਜੀ।
ਠੀਕ ਆ ਸੈਸ, ਠੀਕ ਵਾ।
ਮੈਨੂੰ ਸਮਝ ਨਹੀਂ ਆਈ ਵੀ ਇਹ ਕੀ ਗੱਲਾਂ ਕਰਨ ਡਿਆ ਵਾ ਵਿਆਹ ਵਿਆਹ ਦੀਆਂ, ਇਹਨੂੰ ਜਾ ਕੇ ਪੁੱਛਣੀ ਆ।
ਹਾਂਜੀ।
ਵੇ ਮੇਰੀ ਗੱਲ ਸੁਣ, ਚਲ ਗਿਆ ਸਾਲਾ ਤੇਰਾ?
ਹਾਂਜੀ। ਉਹ ਆਹੋ ਜਾਣਾ ਸੀ ਵਿਚਾਰੇ ਨੇ।
ਹੂੰ, ਵਿਚਾਰੇ ਨੇ ਬੜਾ ਵਿਚਾਰਾ ਵਾ।
ਉਹ ਮਾਤਾ ਤੂੰ ਤੇਰਾ ਉਹਨੇ ਚੁੱਕਿਆ ਕੀ ਆ?
ਮੇਰਾ ਕੀ ਚੁੱਕਣਾ ਵਾ?
ਉਹ ਵਿਚਾਰੇ ਦੇ ਮਗਰ ਹੀ ਪਈ ਰਹਿੰਦੀ ਤੂੰ।
ਜ਼ਬਾਨ ਨੀ ਚੰਗੀ ਉਹਦੀ, ਵੇ ਕੁੰਦਾ ਨੀ ਚੰਗਾ।
ਉਹ ਚੱਲ ਕੋਈ ਗੱਲ ਨੀ ਗਾ, ਉਹਨੇ ਕੀ ਮਾੜਾ ਕਿਹਾ? ਉਹਨੇ ਆਪਣੀ ਭੈਣ ਨੂੰ ਹੀ ਕਿਹਾ ਆਪਾਂ ਆਪਣਾ ਧਿਆਨ ਰੱਖਿਆ ਕਰ, ਹੋਰ ਕੀ ਦੱਸ ਉਹਨੇ ਕਿਹਾ ਵਾ।
ਧਿਆਨ ਰੱਖਿਆ ਕਰ। ਤੇ ਮੇਰੀ ਗੱਲ ਸੁਣ, ਵਿਆਹ ਵਿਆਹ ਦੀ ਕੀ ਗੱਲ ਕਰਨ ਡਿਆ ਸੀ?
ਹੂੰ। ਤੇ ਵਿਆਹ ਅਗਲੇ ਨੇ ਕਹਿਣਾ ਨੀਗਾ।
ਹਾਂ,
ਆਹੋ ਕਹਿੰਦਾ ਭਾਜੀ ਚਾਰ ਪੰਜ ਦਿਨ ਰਹਿਣਾ ਆਣ ਕੇ।
ਬੱਲੇ ਤੁਹਾਡੇ ਹੈਂ।
ਉਹ ਮੈਂ ਨਹੀਂ ਚਾਰ ਪੰਜ ਦਿਨ ਤੇ ਨਹੀਂ, ਚੱਲ ਮੈਂ ਇੱਕ ਦਿਨ ਤੇਰੇ ਕੋਲ ਜ਼ਰੂਰ ਆਵਾਂਗੇ।
ਵੇ ਉਹਨੂੰ ਕਹਿਣ ਡਿਆ ਵਾ ਵੀ ਤੂੰ ਭੈਣ ਅਜੇ ਦੋ ਮਹੀਨੇ ਉੱਠੀ ਨਾ ਮੰਜੀ ਤੋਂ, ਤੇ ਬੜਾ ਸਿਆਣਾ ਵਾ ਇਹ।
ਉਹ ਮਾਤਾ ਉਹਦੇ ਹੱਥ ਨੂੰ ਹੀ ਲੱਗਾ ਵਾ ਕਿ ਪੈਰਾਂ ਨੂੰ ਲੱਗਾ, ਪਹਿਲੋਂ ਮੈਨੂੰ ਤੂੰ ਇਹ ਗੱਲ ਦੱਸ।
ਤੇ ਤੇਰਾ ਮਤਲਬ ਤੂੰ ਉਹਨੂੰ ਵਿਆਹ ਖੜਨਾ ਵਾ?
ਤੇ ਵਿਆਹ ਇੱਕ ਦਿਨ ਜਾਵਾਂਗੇ, ਉਹਦੇ ਭਰਾ ਦਾ ਵਿਆਹ, ਚਾਚੇ ਦੇ ਮੁੰਡੇ ਦਾ ਵਿਆਹ ਵਾ।
ਤੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਵਿਆਹ ਜਾਊਗੀ ਨਾ ਤੇ ਘਰ ਦੇ ਕੰਮ ਹੀ ਸਾਰੇ ਇਹੋ ਕਰੂਗੀ ਫਿਰ।
ਹੂੰ। ਮਾਤਾ ਹਾਂ ਤੇ ਫਿਰ ਕਪੱਤ ਪਾਉਣ ਵਾਲੀ ਗੱਲ ਹੋ ਗਈ ਨਾ।
ਕਪੱਤ ਪੈਂਦਾ ਵਾ ਨਾ ਤੇ ਪੈ ਜੇ, ਠੀਕ ਆ, ਮੇਰੀਆਂ ਬਾਹਾਂ ਖੜੀਆਂ।
ਹੂੰ ਹਾਂ।
ਮੈਂ ਹੁਣ ਘਰ ਦੇ ਕੰਮ ਕਰਾਂ, ਕੀ ਕੀ ਕਰਾਂ?
ਤੂੰ ਮੇਰੀ ਗੱਲ ਸੁਣ, ਇੱਧਰ ਆ। ਬਾਪੂ ਆ ਜਾ, ਮਾਤਾ ਆ ਜਾ। ਬਾਪੂ
ਕੀ ਵਾਲਾ ਪਾਉਣਾ ਹੁਣ ਬਾਪੂ ਦੇ ਕੰਨ ਵਿੱਚ?
ਬਾਪੂ
ਉਹ ਕੀ ਰੌਲਾ ਪਾਇਆ ਤੁਸੀਂ ਯਾਰ?
ਆ ਬੋਹਾਂ ਇੱਕ ਮਿੰਟ ਇੱਥੇ ਆਇਓ। ਹਾਂ
ਹੁਣ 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 ਕੀ ਹੋ ਗਿਆ ਵਾ?
ਆ ਬਹਿ ਜਾਓ, ਬਹਿ ਜਾਓ, ਸੁਣ ਲਓ ਇਹਦੇ ਕੋਲ।
ਉਹ ਮੇਰੀ ਗੱਲ ਸੁਣੋ, ਜੇ ਉਹ ਵਿਚਾਰਾ ਆਈ ਗਿਆ ਉਹਦਾ ਭਰਾ ਤੇ ਮਾਤਾ ਦਾ ਉਹਨੇ ਕੀ ਚੁੱਕਿਆ ਵਾ, ਦੱਸੋ ਮੈਨੂੰ।
ਗੱਲ ਕੀ ਹੋਈ ਦੱਸ?
ਗੱਲ ਕਾਦੀ ਹੋਣੀ ਆ? ਮੈਂ ਤੇ ਆਇਆ ਸਗੋਂ ਪਾਣੀ ਲੈ ਕੇ ਗਈ ਵੀ ਚੱਲ ਪਾਣੀ ਪਿਆਲਣੀ ਆ, ਤੇ ਜਾਂਦਾ ਨੇ ਆਪਣੀ ਭੈਣ ਨੂੰ ਪੱਟੀ ਚਾੜਨ ਡਿਆ। ਇਹ ਭੈਣ ਹੁਣ ਤੂੰ ਨਾ ਦੋ ਮਹੀਨੇ ਮੰਜੀ ਤੋਂ ਨਾ ਉੱਠੀ, ਰੈਸਟ ਕਰੀ ਹੈਂ। ਤੇ ਫਿਰ ਮੈਂ ਕਹਿ ਹੀ ਦਿੱਤਾ ਵੀ ਮੈਂ ਪੱਥਰ ਦੀ ਆ ਜਿਹੜੀ ਮੈਂ ਕੰਮ ਕਰੀ ਜਾਊਂ ਸਾਰਾ। ਹੋਇਆ ਪੰਦਰਾਂ ਦਿਨ।
ਬਾਪੂ ਹੁਣ ਦੱਸ ਉਹਨੇ ਭੈਣ ਭਰਾਵਾਂ ਨੂੰ ਆਪਣਾ ਹੁੰਦਾ ਹੀ ਆ, ਤੇ ਜੇ ਉਹਨੇ ਕਹਿ ਤੇ ਦੋ ਮਿੰਟ ਤੇ ਉਹਨੇ ਰੈਸਟ ਕਰਨੀ ਆ।
ਓਏ ਆਹੋ ਯਾਰ, ਜੇ ਹੁਣ ਕੁੜੀ ਤੇ ਭਾਰੀ ਬਣੀ ਗਈ ਆ ਤੇ ਤੂੰ ਕੋਈ ਸ਼ਰਮ ਹਯਾ ਕਰ, ਨਾ ਗੱਲਾਂ ਇਹੋ ਜਿਹੀਆਂ ਕਰਿਆ ਕਰ।
ਬਾਕੀ ਵੇਖੋ, ਚਲੋ ਮੰਨਿਆ ਸੱਟ ਲੱਗ ਗਈ ਆ ਹਨਾ, ਤੇ ਫੇਰ ਵੀ ਉਹਦੇ ਚਾਚੇ ਦੇ ਮੁੰਡੇ ਦਾ ਵਿਆਹ ਵਾ, ਮੈਂ ਨਾਲ ਖੜੂੰਗਾ ਇੱਕ ਦਿਨ ਵਿਆਹ ਵਾਲੇ ਦਿਨ ਤੇ ਵੇਖ ਆਊਗੀ।
ਆਹੋ ਆਹੋ।
ਤੇ ਮਾਤਾ ਆਂਦੀ ਜਾਣਾ ਹੀ ਨਹੀਂ ਬਿਲਕੁਲ।
ਆ ਵੇਖ ਲੋ, ਵੇਖ ਲੋ, ਉਧਰੋਂ ਬਾਂਹ ਗਲ ਚ ਪਾਈ ਆ ਤੇ ਉਧਰੋਂ ਵਿਆਹ ਦੀਆਂ ਤਿਆਰੀਆਂ ਕਰਨ ਦੇ।
ਉਹ ਉਹ ਮੇਰੀ ਗੱਲ ਸੁਣ ਲਾ, ਬੰਦਾ ਤੰਗ ਹੁੰਦਾ ਵੀ ਜੇ ਲੱਤ ਲੁੱਤ ਸੱਟ ਲੱਗੀ ਹੋਵੇ, ਬਾਂਹ ਦਾ ਕੀ ਆ, ਬਾਂਹ ਤੇ ਤੇ ਬੰਦਾ ਚੁੰਨੀ ਪਾ ਕੇ ਵੀ ਚੱਲ ਜਾਂਦਾ ਵਾ।
ਆ ਤੇ ਫਿਰ ਤੇ ਬਣਦਾ ਹਨਾ,
ਨਾ ਤੁਸੀਂ ਵੀ ਰਲ ਗਏ ਜੇ ਨਾਲ।
ਤੂੰ ਹੁਣ ਲੜਾਈ ਮੁਕਾਉਣੀ ਕਿ ਨਹੀਂ?
ਜੇ ਸੱਟ ਨਾ ਲੱਗੀ ਹੁੰਦੀ ਤੇ ਉਹਨੇ ਹਫਤਾ ਰਹਿਣਾ ਸੀ, ਤੇ ਹੁਣ ਇੱਕ ਦਿਨ ਹੀ ਭਾਰੀ ਹੋ ਗਿਆ ਵਾ।
ਗੱਲ ਤੇ ਏਡੀ ਵੱਡੀ ਕੋਈ ਨਹੀਂ ਗੀ, ਠੀਕ ਆ ਨਾ?
ਸਮਝਾ ਬਾਪੂ ਕੋ ਮਾਤਾ ਨੂੰ, ਇਹ ਐਵੇਂ ਮੇਰੇ ਗੱਲ ਪਈ ਜਾਂਦੀ ਹੈ ਬਿਨਾਂ ਗੱਲ ਤੋਂ।
ਜਿੱਥੇ ਇੰਨਾ ਕੁ ਹੋ ਗਿਆ ਵਾ ਨਾ, ਤੇ ਹੁਣ ਨਾ ਕਲੇਸ਼ ਪਾਈ, ਤੇਰੇ ਗਾੜੀ ਜੋੜੇ ਹੱਥ, ਜਾਣਦੇ ਪਰੇ ਗੱਲ ਨੂੰ। ਹੈਂ, ਇੱਕ ਕੁੜੀ ਦਿਨਾਂ ਤੇ ਪਈ ਉਧਰ, ਕਿਹਦਾ ਜੀ ਕਿਹਦਾ ਜੀ ਕਰਦਾ ਸੰਨੀ ਲੰਮੇ ਪੈਣ ਨੂੰ?
ਮੈਨੂੰ ਨਹੀਂ ਪਤਾ।
ਹੈ,
ਅਜੇ ਮੈਂ ਦੱਸਿਆ, ਮੈਨੂੰ ਦੱਸਿਆ ਕਰੋ ਕੋਈ ਕੰਮ ਹੁੰਦਾ ਵਾ ਤੇ।
ਉਹੋ ਤੇ ਗੱਲ ਆ।
ਮੇਰੀ ਸੁਣ ਲਓ ਗੱਲ ਦੋਵੇਂ ਪਿਓ ਪੁੱਤ, ਠੀਕ ਆ ਨਾ? ਆਪਣੀਆਂ ਕਰੋ ਮਰਜ਼ੀਆਂ ਤੇ ਮੈਂ ਵੀ ਨੀ ਰੋਟੀਆਂ ਪਕਾਉਣੀਆਂ, ਮੇਰੇ ਕੋਲ ਲੰਗਰ ਨਹੀਂ ਜੇ ਪੱਕਦਾ ਆ।
ਯਾਰ ਹੱਦ ਹੋਈ ਆ ਹੈ।
ਬਾਪੂ, ਕਿਦਾਂ ਦਾ ਟਾਈਮ ਆ ਗਿਆ ਵਾ, ਦੋ ਆਪਾਂ ਚਾਰ ਜੀ ਆ ਘਰ ਦੇ, ਹੈਂ, ਹੁਣ ਰੋਟੀ ਆਪਾਂ ਬਾਹਰੋਂ ਲਵਾਈਏ ਕਿਤੋਂ?
ਉਹ ਚੱਲ ਮੇਰੀ ਗੱਲ ਸੁਣ ਲਾ, ਦਾੜੋ ਵਾਟਾ ਜਮਾਨਾ ਕੱਢ, ਭਲੇ ਦਿਨ ਆਏ ਨੇ ਆ, ਕੋਈ ਗੱਲ ਨਹੀਂ, ਸਾਰਾ ਕੰਮ ਸੈੱਟ ਹੋ ਜਾਣਾ ਵਾ, ਠੀਕ ਨਹੀਂ? ਮੈਨੂੰ ਵੀ ਪਤਾ ਵਾ, ਮੈਂ ਕਿਉਂ ਨਹੀਂ ਕਦੀ ਗੱਲ ਕਰਦਾ ਮਾੜੀ ਚੰਗੀ।
ਬੜਾ ਔਖਾ ਵਾ। ਮੇਰੀ ਗੱਲ ਸੁਣ ਬਾਪੂ, ਮਾਤਾ ਇਦਾਂ ਦੀ ਨਹੀਂ ਸੀ ਹੁੰਦੀ ਜਿੱਦਾਂ ਦੀ ਹੋ ਗਈ ਆ।
ਓਏ ਯਾਰ ਤੇਰੇ ਆ ਵਿਆਹ ਉਹਦੇ ਚੱਕਰ 'ਚ ਹੀ ਇਸ ਤਰ੍ਹਾਂ ਕੰਮ ਸਾਰਾ ਖਰਾਬ ਹੋ ਗਿਆ ਵਾ ਨਾ।
ਮਾੜੀ ਗੱਲ ਵਾ ਨਾ ਪਰ।
ਉਹ ਮਾੜੀ ਤੇ ਹੈਗੀ, ਮੈਂ ਇਹਨੂੰ ਸਮਝਾਉਣਾ ਵਾ।
ਹੁਣ ਮੈਂ ਕਿੰਨਾ ਚਿਰ ਜਰੂੰਗਾ,
ਮੈਂ ਦੱਸੀ ਗੱਲ, ਮੈਂ ਕਿਹਾ ਵੀ ਉਹਨੇ ਕਿਹੜਾ ਵੀ ਕੋਈ ਗੱਲ ਕੀਤਾ ਵੀ ਲਾਵਾਂ 'ਚ ਫੇਰੇ ਘਰ ਲੈ- ਕਰਕੇ ਤੇ ਫੇਰ ਹੀ ਲੈਂਦੀ ਆ।
ਹੁਣ ਮੈਂ ਕਿੰਨਾ ਚਿਰ ਜਰੂੰਗਾ ਦੱਸੋ ਮੈਨੂੰ, ਹੈਂ?
ਉਹੋ ਤੇ ਗੱਲ ਵਾ। ਚੱਲ ਕਰਕੇ ਮੇਰਾ ਪੁੱਤ ਗੁੱਸਾ ਨਾ ਕਰੀ।
ਜੇ ਮੈਨੂੰ ਲੀੜਾ ਕੱਪੜਾ ਬਣਾ ਕੇ ਦਿੱਤਾ, ਉਹ ਆਪਣੀ ਮਿਹਨਤ, ਮੈਂ ਰਾਤਾਂ ਜਾਗ ਜਾਗ ਕੇ ਪੈਸੇ ਇਕੱਠੇ ਕੀਤੇ ਤੇ ਫਿਰ ਉਹਨੂੰ ਬਣਾ ਕੇ ਦਿੱਤਾ।
ਉਹ ਚੱਲ ਜੇ ਯਾਰ ਘਰੋਂ ਵੀ ਬਣਾ ਕੇ ਦੇਣੇ ਪਏ ਤੇ ਦੇਣੇ ਨਹੀਂ, ਘਰ ਕੇ ਗੱਲ ਦਾ ਘਾਟਾ ਵਾ।
ਉਹ ਇਹੋ ਗੱਲ ਤੋਂ ਡਰਦਾ, ਇਹੋ ਗੱਲ ਤੋਂ ਡਰਦਾ ਕਿ ਮਾਤਾ ਨੇ ਕਪੱਤ ਪਾਉਣਾ ਫੇਰ।
ਹਾਂ, ਉਹੋ ਤੇ ਗੱਲ ਵਾ।
ਆਹ
ਚੱਲ ਯਾਰ ਹੁਣ ਮੇਰਾ ਪੁੱਤ ਨਾ ਤੂੰ ਗੁੱਸਾ ਨਾ ਕਰੀ ਤੇ ਤੂੰ ਰਮਾਨ ਨਾਲ ਇੰਨੇ ਰੌਲੇ ਖੱਪਾ ਘੜੀ ਕੇ ਪਾਉਣਾ ਵਾ।
ਬਾਪੂ, ਹੁਣ ਮੰਮੀ ਨੂੰ ਤੁਹਾਡੀ ਜ਼ਿੰਮੇਵਾਰੀ ਸਮਝਾਉਣ ਦੀ, ਐਵੇਂ ਨਾ ਜਾਂਦੀ ਵਾਰੇ ਨੂੰ ਫੇਰ ਨਾ ਲੜਾਈ ਕਰਨ।
ਉਹ ਮੇਰੀ ਗੱਲ ਸੁਣ ਲਾ, ਤੈਨੂੰ ਜਦੋਂ ਮੈਂ ਕਹਿਣ ਡਿਆ ਵਾ ਨਾ, ਤੁਸੀਂ ਦੋਵੇਂ ਜੀ ਰਮਾਨ ਨਾਲ ਜਾਓ, ਜੇ ਉੱਥੇ ਰਾਤ ਲੱਗ ਜੂਗੀ ਨਾ ਤੇ ਅਗਲੇ ਦਿਨ ਆ ਜਾਓ, ਏਡੀ ਕਾਹਲੀ।
ਨਹੀਂ, ਕੋਸ਼ਿਸ਼ ਤੇ ਸਾਡੀ ਇਹੋ ਹੀ ਆ ਕਿ ਆਪਾਂ ਮੁੜ ਆਉਣਾ ਵਾ, ਤੇ ਬਾਕੀ ਚਲੋ ਵੇਖਾਂਗੇ।
ਆਹੋ, ਦੱਸਾਂ ਗੱਲ ਕੀ ਆ, ਉਹ ਵੀ ਨਵੀਂ ਸਮੀਂ ਸੱਟ ਲੱਗੀ ਆ, ਹਰ ਇੱਕ ਦਾ ਜੀਅ ਕਰਦਾ ਆਪਣੇ ਭੈਣ ਭਰਾ ਦੇ ਵਿਆਹ ਜਾਣ ਨੂੰ। ਮੈਂ ਤੈਨੂੰ ਤਾਂ ਨਹੀਂ ਮਨਾ ਕਰਦਾ, ਠੀਕ ਆ?
ਆਹ ਤੇ ਉਹ ਨਾ ਜਾਊ ਤੇ ਉਹਦੇ ਸ਼ਰੀਕਾ ਨਾਲ ਗੱਲਾਂ ਕਰੂਗਾ।
ਉਹੋ ਤੇ ਗੱਲ ਵਾ।
ਹਾਂ, ਚਲੋ ਹੁਣ ਤੁਹਾਡੀ ਜ਼ਿੰਮੇਵਾਰੀ ਆ।
ਉਹ ਚੱਲ ਕੋਈ ਨਹੀਂ, ਤੁਸੀਂ ਮਨ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ।
ਚਲੋ ਕੋਈ ਨਹੀਂ।
ਆਹੋ, ਕੋਈ ਗੱਲ ਨਹੀਂ ਯਾਰ, ਬਥੇਰੀ ਲੜਾਈ ਨਿਬੇੜੀ ਦੀ ਆ, ਕੋਈ ਨਾ ਕੋਈ ਖੁੱਤ ਛਿੜੀ ਰਹਿੰਦੀ ਆ, ਜਦੋਂ ਮਰਜ਼ੀ ਵੇਖ ਲਓ। ਚਲੋ ਕੋਈ ਨਹੀਂ, ਕਰਦੇ ਮਸਲਾ ਹੱਲ ਇਹ ਵੀ।